सीने में जलन, आंखों में तूफान क्यों है? इस शहर में हर शख्स परेशान क्यों है? ਥੋੜ੍ਹਾ ਹੀ ਸਮਾਂ ਪਹਿਲਾਂ, ਥੋੜ੍ਹੇ ਦਿਨ ਦੀ ਗੱਲ ਹੈ ਜਿਹੜੀ pahalgam 'ਚ ਬੜੀ ਇੱਕ ਦਰਦਨਾਕ ਔਰ ਦਰਿੰਦਗੀ ਵਾਲੀ ਘਟਨਾ ਵਾਪਰੀ ਹੈ ਔਰ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਅਲੱਗ-ਅਲੱਗ ਪੱਖਾਂ ਤੋਂ ਆਈ ਹੈ। ਮੈਂ ਉਹਦੇ ਸੰਦਰਭ 'ਚ ਇਹ ਆਪਣੀ ਬੇਨਤੀ ਜਾਂ ਆਪਣੀਆਂ ਫੀਲਿੰਗਸ, ਭਾਵ ਰੱਖਣੇ ਚਾਹੇ। ਮੈਨੂੰ ਇਹ ਲੱਗਿਆ ਵੀ ਜਿੱਦਾਂ ਜਿਹੜੀ ਉਹ ਅਟੈਕਰਸ ਹੈ ਜਾਂ ਟੈਰਰਿਸਟ ਹੈ, ਉਹਨਾਂ ਨੂੰ ਕਿਸੇ ਖਾਸ ਵਿਸ਼ੇਸ਼ ਧਰਮ ਨਾਲ ਜੋੜ ਕੇ ਦੇਖਿਆ ਜਾਣਾ ਜਿਹੜਾ, ਇਹ ਵੀ ਕੋਈ ਸਹੀ ਦਿਸ਼ਾ ਵਿੱਚ ਕਦਮ ਨਹੀਂ ਹੈ, ਕਿਉਂਕਿ ਉਹ ਕੋਈ ਧਰਮੀ ਨਹੀਂ ਲੋਕ। ਜਿਹੜਾ ਦਇਆ ਮੂਲ ਹੈ ਧਰਮ ਦਾ, ਚਾਹੇ ਕਿਸੇ ਵੀ ਇਜ਼ਮ ਨੂੰ ਪੜ੍ਹ ਲਓ, ਕਿਸੇ ਦੀਆਂ ਹੋਲੀ ਸਕ੍ਰਿਪਚਰਸ ਨੂੰ ਪੜ੍ਹ ਲਓ, ਕਿਤੇ ਵੀ ਡੈਫੀਨੇਸ਼ਨ ਧਰਮ ਦੀ ਦਇਆ ਤੋਂ ਬਿਨਾਂ ਕੋਈ ਹੈ ਹੀ ਨਹੀਂ। ਔਰ ਇਹੋ ਜਿਹੀ ਦਰਿੰਦਗੀ ਦੀ, ਕਰੂਐਲਿਟੀ ਵਾਲੀ ਘਟਨਾ ਕਰਨ ਵਾਲਾ ਬੰਦਾ, ਉਹਨੂੰ ਕਿਸੇ ਧਰਮ, ਵਿਸ਼ੇਸ਼ ਧਰਮ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ ਔਰ ਕਿਤੇ ਨਾ ਕਿਤੇ ਸਮੁੱਚਤਾ ਨੂੰ ਵੀ, ਸਮੁੱਚੇ ਵਰਗ ਨੂੰ ਦੋਸ਼ੀ ਵੀ ਨਹੀਂ ਠਹਿਰਾਇਆ ਜਾਣਾ ਚਾਹੀਦਾ ਜਾਂ ਕਿਸੇ ਖਾਸ ਏਰੀਏ ਦੇ ਸਾਰੇ ਲੋਕਾਂ ਨੂੰ ਹੀ ਉਹਦੇ ਦੋਸ਼ੀ ਠਹਿਰਾਇਆ ਜਾਏ, ਕਿਉਂਕਿ ਇਸ ਤਰ੍ਹਾਂ ਲੱਗਦਾ ਵੀ ਇੱਕ ਦੇਖੋ ਉੱਥੇ ਹੀ ਇੱਕ ਇਹ ਵੀ ਤਾਂ ਐਗਜ਼ਾਮਪਲ ਸੈੱਟ ਹੋ ਰਹੀ ਹੈ, ਉੱਥੇ ਹੀ ਪਰਮਾਤਮਾ ਵੱਲੋਂ ਕੋਈ ਇਹੋ ਜਿਹਾ ਪਰਸਨ ਵੀ ਆਪਣੇ ਆਪ ਨੂੰ ਪੇਸ਼ ਕਰ ਰਿਹਾ, ਆਦਿਲ ਹੁਸੈਨ, ਜਿਹੜਾ ਉਹਨਾਂ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਗਿਆ ਔਰ ਉਹ ਕਹਿ ਰਿਹਾ ਸੀ ਵੀ ਇਹ ਸਾਡੇ ਮਹਿਮਾਨ ਹੈ। ਕਿਆ ਉਹਨੇ ਇਹਦੀ ਪਰਿਭਾਸ਼ਾ ਨਹੀਂ ਦਿੱਤੀ, ਅਤਿਥੀ ਦੇਵੋ ਭਵਾ? ਉਹਨੇ ਕਿਹਾ ਇਹ ਸਾਡੇ ਮਹਿਮਾਨ ਆ ਜਿਹੜੇ ਆਏ, ਤੁਸੀਂ ਇਹਨਾਂ ਨੂੰ ਮਾਰੋ ਨਾ। ਸੋ ਇਹ ਜਿਹੜਾ ਉਸੇ ਧਰਮ ਚੋਂ ਉਹ ਵੀ ਬੰਦੇ ਆ ਜਿਹੜੇ ਅੱਜ ਸਾਡੇ ਜਿਹੜੇ ਟੂਰਿਸਟ ਹੈ ਵਾਪਸ ਆ ਰਹੇ ਸੀ ਉਸ ਏਰੀਏ ਚੋਂ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਆਫਰ ਕਰ ਰਹੇ ਸੀ ਖਾਣ ਲਈ, ਪਾਣੀ, ਜੂਸ ਸਭ ਕੁਝ ਦੇ ਰਹੇ ਸੀ। ਸੋ ਵਿਸ਼ੇਸ਼ ਵਰਗ ਨੂੰ ਦੋਸ਼ੀ ਨਹੀਂ ਠਹਿਰਾਇਆ ਜਾਣਾ ਚਾਹੀਦਾ। ਔਰ ਨਾਲ ਦੇ ਨਾਲ ਜਿਹੜੀ ਇੱਕ ਐਡੀ ਵੱਡੀ ਟੈਰੀਟਰੀ, ਉਹ ਬਾਰਡਰ ਟੈਰੀਟਰੀ ਹੈ ਔਰ ਜਿੱਥੇ ਇਦਾਂ ਦਾ ਹਾਈ ਰਿਸਕ ਵੀ ਹੈ ਵੀ ਉੱਥੇ ਇਦਾਂ ਹੋ ਸਕਦੀ ਹੈ ਘਟਨਾ, ਕੀ ਇੱਕ ਆਮ ਬੰਦਾ ਸੋਚ ਸਕਦਾ ਤਾਂ ਕਿਆ ਉੱਥੇ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਸਾਡੇ ਟੂਰਿਸਟ ਗਏ ਆ, ਯਾਤਰੀ ਗਏ ਆ ਦੋ ਅਲੱਗ-ਅਲੱਗ ਜਗ੍ਹਾ ਤੋਂ ਇੰਜੋਏ ਕਰਨ ਲਈ, ਚਾਹੇ ਉਹ ਨਿਊਲੀ ਮੈਰਿਡ ਕਪਲ ਹੈ, ਇੱਕ ਨੇਵੀ ਆਫੀਸਰ ਵੀ ਜਿਹੜੀ ਉਹਦੀ ਵੀ ਜਾਨ ਗਈ ਇਹਦੇ ਵਿੱਚ, ਤੋ ਉਹ ਉੱਥੇ ਕਿਆ ਇੰਟੈਲੀਜੈਂਸ ਨੂੰ ਇਦਾਂ ਦੀ ਕੋਈ ਖਬਰ ਨਹੀਂ ਹੁੰਦੀ ਪਈ ਹੋਈ ਵੀ ਇਹ ਇਦਾਂ ਦੀ ਘਟਨਾ ਵਾਪਰ ਸਕਦੀ ਹੈ? ਕੀ ਉਹਨਾਂ ਨੇ ਇਦਾਂ ਦੀ ਸੰਭਾਵਨਾ ਵੀ ਨਹੀਂ ਕਦੀ ਲਈ ਵੀ ਇਦਾਂ ਹੋ ਸਕਦਾ ਹੈ? ਕਿਆ ਇਹ ਸਿਕਿਉਰਿਟੀ ਲੈਪਸ ਨਹੀਂ ਹੈ ਇੱਕ ਬਹੁਤ ਵੱਡੇ ਪੱਧਰ ਤੇ? ਕਿਉਂਕਿ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਸਰਕਾਰ ਵੱਲੋਂ ਤੇ ਮੰਨਿਆ ਵੀ ਗਿਆ ਵੀ ਇੱਦਾਂ ਜਿਹੜੀ ਇਹ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਸਿਕਿਉਰਿਟੀ ਲੈਪਸ ਹੋਇਆ। ਸੋ ਸਾਡੀਆਂ ਜਾਨਾਂ ਦੀ, ਕਿਸੇ ਦੀ ਵੀ ਕਿਸੇ ਵੀ ਦੀ ਵੀ ਜਾਨ ਦੀ ਕੀਮਤ ਬਹੁਤ ਜ਼ਿਆਦਾ ਹੈ, ਇਹਨੂੰ ਸੀਰੀਅਸਲੀ ਲਿਆ ਜਾਣਾ ਚਾਹੀਦਾ। ਔਰ ਜਿੱਥੇ ਕਿਤੇ ਵੀ ਘਟਨਾ, ਈਵਨ ਪੰਜਾਬ ਵਿੱਚ ਵੀ ਇਦਾਂ ਦੀ ਬਹੁਤ ਵਾਰੀ ਅੱਗ ਲਾਉਣ ਵਾਲਿਆਂ ਯਤਨ ਕੀਤੀ ਵੀ ਇੱਥੇ ਵੀ ਹਿੰਦੂ ਸਿੱਖਾਂ ਵਿੱਚ ਕੋਈ ਨਾ ਕੋਈ ਝਗੜਾ ਪੈਦਾ ਕੀਤਾ ਜਾਏ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਹੋਰ ਧਰਮ ਜਾਂ ਉਹਨਾਂ ਵਿੱਚ ਵੀ ਝਗੜੇ ਪੈਦਾ ਕੀਤੇ ਜਾਂਦੇ ਆ। ਮੈਨੂੰ ਇਦਾਂ ਮਹਿਸੂਸ ਹੁੰਦਾ ਵੀ ਜਿਹੜੇ ਵੀ ਇਦਾਂ ਦੀ ਸ਼ਰਾਰਤਬਾਜ਼ੀ ਕਰਦੇ, ਕਿਆ ਹੁਕਮਰਾਨਾਂ ਤੋਂ ਵੀ ਕੀ ਸਿੰਸੀਅਰਿਟੀ ਦੀ ਆਸ ਰੱਖੀ ਜਾ ਸਕਦੀ ਆ? ਉਹ ਤਾਂ ਮੈਂ ਇਹੀ ਕਹਿਣਾ, ਅਹਲੇ ਦਾਨਿਸ਼ ਕੋ ਇਸ ਬਾਤ ਕੀ ਹੈਰਾਨੀ ਹੈ, ਕਾਗਜ਼ ਕਾ ਸ਼ਹਿਰ ਹੈ ਔਰ ਸ਼ੋਲੋਂ ਕੀ ਨਿਗਹਿਬਾਨੀ ਹੈ। ਔਰ ਇਹਨਾਂ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਇੰਨੀਆਂ ਸੈਂਸਿਟਿਵ ਹੈ, ਇੰਨੀਆਂ ਦਰਦ ਵਾਲੀਆਂ, ਦਇਆ ਭਰਪੂਰ ਹੈ, ਸੋ ਇਹ ਜਿਹੜੀਆਂ ਇਹਨਾਂ ਘਟਨਾਵਾਂ ਜਿਹੜੀਆਂ ਹੁੰਦੀਆਂ ਆ, ਇਹਨਾਂ ਤੇ ਕਿਸੇ ਵੀ ਤਰ੍ਹਾਂ ਦੀ, ਮੇਰੇ ਵੀਰੋ, ਮੇਰੇ ਭੈਣੋ, ਭਰਾਓ, ਦੇਸ਼ ਵਾਸੀਓ ਜਾਂ ਦੇਸ਼ ਤੋਂ ਬਾਹਰ ਵਾਲਿਓ, ਰਾਜਨੀਤੀ ਨਹੀਂ ਹੋਣੀ ਚਾਹੀਦੀ। ਮੈਨੂੰ ਇਦਾਂ ਲੱਗਦਾ ਇਹ ਬਹੁਤ ਸੈਂਸਿਟਿਵ ਇਸ਼ੂ ਆ। ਇਹਦੇ 'ਚ ਸਿਰਫ ਜਿਹੜਾ ਕਿਲਿੰਗਸ ਹੋਈਆਂ ਤੀਹ ਤੋਂ ਵੱਧ ਜਾਂ ਜਿਨ੍ਹਾਂ ਦੇ ਪਰਿਵਾਰ ਦਾ ਚਿਰਾਗ ਬੁਝਿਆ ਆ, ਉਹਦੇ ਪ੍ਰਤੀ ਸੰਵੇਦਨਾ ਰੱਖਣੀ, ਉਸ ਪਰਿਵਾਰ ਪ੍ਰਤੀ ਤੁਹਾਡੇ ਦਰਦ ਰੱਖਣਾ, ਹਮਦਰਦੀ ਰੱਖਣਾ, ਉਹਨਾਂ ਦੇ ਪਰਿਵਾਰ ਲਈ ਭਾਣਾ ਮੰਨਣ ਦੀ ਅਰਦਾਸ ਕਰਨੀ, ਇਹ ਹੀ ਜ਼ਰੂਰੀ ਹੈ, ਇੰਪੋਰਟੈਂਟ ਹੈ। ਸਰਕਾਰਾਂ ਦੇ ਪੱਧਰ ਤੇ ਇਹ ਵੀ ਜਿਸ ਤਰ੍ਹਾਂ ਧਿਆਨ ਗੱਲ ਆਈ ਸਾਹਮਣੇ ਵੀ ਜਿਹੜੀ ਅੱਜ ਹੀ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਸੀ ਵੀ ਉਹ ਚੈੱਕ ਪੋਸਟਸ ਕਿਉਂ ਹਟਾਈਆਂ ਗਈਆਂ ਜਿਹੜੀਆਂ ਉਸ ਏਰੀਏ 'ਚ ਸੀਗੀਆਂ, ਵੀ ਇਹ ਇੰਨਾ ਸੈਂਸਿਟਿਵ ਆ। ਮੈਂ ਉਸ ਵੇਲੇ ਮੈਨੂੰ ਯਾਦ ਆਉਂਦਾ ਵੀ ਪਹਿਲਾਂ ਜਿੱਦਾਂ ਐਗਜ਼ਾਮਪਲ ਆ ਵੀ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਘਟਾਈ ਗਈ ਪਹਿਲਾਂ ਕਦੇ, ਤਾਂ ਉਸ ਤੋਂ ਬਾਅਦ ਉਹਦਾ ਮਰਡਰ ਵੀ ਹੁੰਦਾ। ਇਹ ਚੀਜ਼ਾਂ ਨਾਲ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਪੈਰਲਲ ਵਾਚਿਆ ਜਾਣਾ ਚਾਹੀਦਾ, ਸਿਕਿਉਰਿਟੀ ਲੈਪਸ ਵੀ ਨਾ ਹੋਵੇ ਤੇ ਉਹਨਾਂ ਦੀ ਜਿਹੜੀ ਆ ਜਿਹੜੇ ਵੀ ਕਿਤੇ ਕੋਈ ਪਰਸਨ ਆ ਜਿਹੜਾ ਹਾਈ ਰਿਸਕ ਆ, ਉਹਨਾਂ ਦਾ ਵੀ ਧਿਆਨ ਰੱਖਿਆ ਜਾਏ ਉਹਨਾਂ ਦੀ ਕਿਸੇ ਪਾਰਟ ਤੇ ਦੋਨਾਂ ਪੱਖਾਂ ਤੋਂ। ਸੋ ਮੈਂ ਔਰ ਮੇਰਾ ਇਹ ਮੰਨਣਾ ਆ ਬਿਲਕੁਲ ਕਲੀਅਰ ਵੀ ਇਹਨਾਂ ਨੂੰ ਕਿਸੇ ਵੀ ਧਰਮ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ ਔਰ ਕਿਸੇ ਇੱਕ ਵਾਰਦਾਤ ਹੋਣ ਲੱਗਿਆਂ ਕਿਸੇ ਪੂਰੇ ਸਮੁੱਚੇ ਵਰਗ ਨੂੰ ਵੀ ਨਹੀਂ ਦੋਸ਼ੀ ਠਹਿਰਾਇਆ ਜਾਣਾ ਚਾਹੀਦਾ, ਕਿਉਂਕਿ ਉਹਦੀ ਐਗਜ਼ਾਮਪਲ ਤਾਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਸ਼ੇਅਰ ਕਰ ਦਿੱਤੀ। ਆਦਿਲ ਹੁਸੈਨ ਵਰਗੇ ਬੰਦੇ ਜਿਹਨੇ ਕਮਾ, ਮੈਂ ਕਹਿੰਦਾ ਕਿੱਦਾਂ ਦੀ, ਜੇ ਕਿਸੇ ਹੋਰ ਧਰਮ ਨੂੰ ਅਸੀਂ ਖੈਰ ਖੁਆਹ ਬਣਦੇ ਆ, ਉਹਨਾਂ 'ਚ ਸ਼ਾਇਦ ਇਦਾਂ ਦੀ ਐਗਜ਼ਾਮਪਲ ਵੀ ਨਾ ਕੋਈ ਸੈੱਟ ਕਰ ਸਕਦਾ, ਉੱਥੇ ਉਹਨੇ ਕਰ ਦਿੱਤੀ ਆ। ਸੋ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਚਾਹੇ ਅੱਲਾ ਪਾਕ ਕਹਿ ਲਓ ਜਾਂ ਪਰਮਾਤਮਾ ਕਹਿ ਲਓ, ਵਾਹਿਗੁਰੂ ਭਗਵਾਨ ਗੋਡ ਕਹਿ ਲਓ, ਕਿਤੇ ਨਾ ਕਿਤੇ ਆਪਣੀ ਜਿਹੜਾ ਇਨਸਾਨੀਅਤ ਨੂੰ, ਮਾਨਵਤਾ ਨੂੰ ਬਚਾਉਣ ਵਾਸਤੇ ਧਰਤੀ ਤੇ ਧਰਮ ਨੂੰ ਐਸਟੈਬਲਿਸ਼ ਹੁੰਦਾ, ਧਰਮ ਨੂੰ ਜਿੰਦਾ ਰਹਿਣ ਲਈ ਆਪਣੀ ਇੱਕ ਐਗਜ਼ਾਮਪਲ ਤਾਂ ਸੈੱਟ ਕਰ ਹੀ ਦਿੰਦਾ। ਸੋ ਮੈਂ ਇਹੀ ਇਹਦੇ ਨਾਲ ਹੀ ਇਹਨਾਂ ਸ਼ਬਦਾਂ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।